ਕੀਤੇ ਨੇ। ਸੋ ਲੜੀਵਾਰ ਗੁਰ ਇਤਿਹਾਸ ਦੀ ਕਥਾ ਚੱਲ ਰਹੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਉਸਤਤੀ ਦੀ ਪ੍ਰੇਮ ਸ਼ਰਧਾ ਭਾਵਨਾ ਹਿਰਦੇ ਦੇ ਵਿੱਚ ਪਰਪੱਕ ਕਰਾਉਣ ਵਾਲੀ ਇਹ ਗੁਰੂ ਦੀ ਮਿੱਠੀ ਕਥਾ ਜਿਹੜੀ ਹੈ, ਆਪ ਘਰ ਪਰਿਵਾਰਾਂ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਟੀਵੀ ਦੇ ਮਾਧਿਅਮ ਰਾਹੀਂ ਵੇਖ ਕਰਕੇ, ਸੁਣ ਕਰਕੇ ਕਲਗੀਧਰ ਪਿਤਾ ਬਾਲਾ ਪ੍ਰੀਤਮ ਜੀ ਦੇ ਦਰਬਾਰ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹੋ। ਵੱਡਿਆਂ ਭਾਗਾਂ ਕਰਕੇ ਇਹ ਸਤਸੰਗ ਪ੍ਰਾਪਤ ਹੁੰਦਾ ਹੈ। ਕਲਗੀਧਰ ਪਾਤਸ਼ਾਹ ਦੇ ਦੀਵਾਨ ਦੀ ਹਾਜ਼ਰੀ, ਕਲਗੀਧਰ ਪਾਤਸ਼ਾਹ ਦੇ ਦਰਬਾਰ ਦੇ ਦਰਸ਼ਨ ਪ੍ਰਾਪਤ ਹੁੰਦੇ ਨੇ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਬਾਬੇ ਤਾਰੇ ਚਾਰ ਚੱਕ ਨੌਖੰਡ ਪ੍ਰਿਥਮੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਕਲਯੁਗ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਰੂਪ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸੰਸਾਰ ਵਿੱਚ ਲੋਕਾਂ ਦਾ ਉੱਧਾਰ ਕਰਨ ਵਾਸਤੇ ਆਏ ਨੇ। ਅਨਿਕ ਰਹਿਤ ਪਰਮਾਤਮ ਜੋਈ, ਨਾਨਕ ਨਾਮ ਕਹਾਵੈ ਸੋਈ। ਉਹੀ ਅਕਾਲ ਪੁਰਖ ਵਾਹਿਗੁਰੂ ਜੋ ਅਨੇਕਤਾ ਤੋਂ ਰਹਿਤ ਹੈ, ਯੂਨਿਟੀ ਇਨ ਡਾਈਵਰਸਿਟੀ ਹੈ, ਉਹੀ ਪਰਮੇਸ਼ਰ ਜੋ ਸਾਰਿਆਂ ਦੇ ਵਿੱਚ ਹੈ, ਉਸੇ ਨੇ ਕਲਯੁਗ ਦੇ ਵਿੱਚ ਗੁਰੂ ਨਾਨਕ ਨਾਮ ਅਖਵਾ ਕਰਕੇ ਸੰਸਾਰ ਦਾ ਉੱਧਾਰ ਕਰਨ ਵਾਸਤੇ ਪ੍ਰਗਟ ਹੋਏ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸੱਤਾ ਸੱਤਾਂ ਟਾਪੂਆਂ ਤੇ ਸਾਧ ਸੰਗਤ ਜੀ, ਜਿਵੇਂ ਭਾਈ ਮਰਦਾਨੇ ਨੇ ਬੇਨਤੀ ਕੀਤੀ, ਮਹਾਰਾਜ ਇਹਨਾਂ ਟਾਪੂਆਂ ਦੇ ਮੈਂ ਦਰਸ਼ਨ ਕਰਨੇ ਨੇ। ਇਹ ਸਾਧ ਸੰਗਤ ਜੀ ਵਿਚਾਰਨ ਵਾਲੀ ਗੱਲ ਹੈ ਕਿ ਸਾਰੇ ਇਤਿਹਾਸ ਵਿੱਚ ਇਹੋ ਜਿਹੀ ਕੋਈ ਥਾਂ ਹੈ ਨਹੀਂ ਜਿੱਥੇ ਗੁਰੂ ਮਹਾਰਾਜ ਗਏ ਨਹੀਂ, ਇਹੋ ਜਿਹਾ ਕੋਈ ਧਾਰਮਿਕ ਅਸਥਾਨ ਹੈ ਨਹੀਂ ਜਿੱਥੇ ਮਹਾਰਾਜ ਨਹੀਂ ਪਹੁੰਚੇ, ਇਹੋ ਜਿਹੇ ਕੋਈ ਸੰਤ ਭਗਤ ਜਿਨ੍ਹਾਂ ਦਾ ਸਾਧ ਸੰਗਤ ਜੀ ਧਰਮ ਗ੍ਰੰਥਾਂ ਦੇ ਵਿੱਚ ਨਾਮ ਹੈ। ਕਰੀਬ ਕਰੀਬ ਸਾਰੇ ਹੀ ਸੰਤਾਂ ਮਹਾਂਪੁਰਖਾਂ, ਸਿੱਧਾਂ ਨਾਥਾਂ ਜੋਗੀਆਂ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਮਿਲਾਪ ਹੋਇਆ ਹੈ। ਇਹ ਬੜੀ ਵਿਚਾਰਨ ਵਾਲੀ ਗੱਲ ਹੈ ਤੇ ਬਹੁਤ ਦਾਰਸ਼ਨਿਕ ਗੱਲ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਿਵੇਂ ਭੱਟ ਸਾਹਿਬਾਨ ਆਖਦੇ ਨੇ, ਕਹਿੰਦੇ ਨੇ, ਹੇ ਗੁਰੂ ਨਾਨਕ, ਤੂੰ ਉਹੀ ਹੈ ਜਿਹਨੇ ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ। ਇਹ ਬੜੀ ਗੋਹਜ ਗੱਲ ਹੈ ਤੇ ਧਿਆਨ ਦੇਣ ਵਾਲੀ ਗੱਲ ਹੈ ਕਿ ਗੁਰਬਾਣੀ ਜਿਹੜੀ ਗੱਲ ਆਖ ਰਹੀ ਹੈ, ਉਹੀ ਗੱਲਾਂ ਜਿਹੜੀਆਂ ਨੇ ਗੁਰ ਇਤਿਹਾਸ ਦੇ ਵਿੱਚ ਕਵੀ ਸੰਤੋਖ ਸਿੰਘ ਜੀ ਨੇ ਉਸੇ ਨੂੰ ਸਿਧਾਂਤ ਬਣਾਇਆ ਹੋਇਆ ਹੈ। ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਪਾਇਓ। ਹੇ ਗੁਰੂ ਨਾਨਕ ਦੇਵ ਜੀ, ਸਤਜੁਗ ਵਿੱਚ ਵੀ ਤੂੰ ਹੀ ਸੀਗਾ। ਇਹ ਵਿਚਾਰਨ ਵਾਲੀ ਗੱਲ ਹੈ, ਗੁਰਬਾਣੀ ਦੀਆਂ ਪੰਕਤੀਆਂ ਨੇ ਇਹ। ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੇ ਤੈ ਮਾਣਿਓ RAM ਰਘਵੰਸ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ। ਇਹ ਸਾਰੇ ਯੁੱਗਾਂ ਵਿੱਚ ਹੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੁਸੀਂ ਸੋ। ਚੰਡੀ ਦੀ ਵਾਰ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਆਖਦੇ ਨੇ, ਖੰਡਾ ਪ੍ਰਥਮੈ ਸਾਜ ਕੇ ਜਿਨ ਸਭ ਸੰਸਾਰ ਉਪਾਇਆ, ਬ੍ਰਹਮਾ ਬਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ, ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ, ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ, ਤੈਹੀ ਦੁਰਗਾ ਸਾਜ ਕੇ ਦੈਤਾ ਦਾ ਨਾਸ ਕਰਾਇਆ, ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਦਹਿ ਸਿਰ ਘਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ, ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਧਾਇਆ, ਕਿਨੀ ਤੇਰਾ ਅੰਤ ਨ ਪਾਇਆ। ਕਹਿੰਦੇ ਹੇ ਪਰਮੇਸ਼ਰ, ਸਾਰੀਆਂ ਸ਼ਕਤੀਆਂ ਨੂੰ ਤੂੰ ਹੀ ਪ੍ਰਗਟ ਕਰਕੇ ਸਾਰੇ ਕਾਰਜ ਤੈਂ ਆਪ ਕੀਤੇ ਨੇ। ਭੱਟ ਸਾਹਿਬਾਨ ਆਖਦੇ ਨੇ ਸਤਯੁਗ ਵਿੱਚ ਵੀ ਤੂੰ ਹੀ ਸੀ, ਤ੍ਰੇਤੇ ਵਿੱਚ ਵੀ ਤੂੰ ਹੀ ਸੀ, ਦੁਆਪਰ ਵਿੱਚ ਵੀ ਤੂੰ ਹੀ ਤੇ ਕਲਯੁਗ ਵਿੱਚ ਹੁਣ ਵੀ ਤੂੰ ਹੀ ਹੈ। ਇਹੀ ਸਿਧਾਂਤ ਕਵੀ ਸੰਤੋਖ ਸਿੰਘ ਜੀ ਗੁਰਬਾਣੀ ਦਾ ਗੁਰ ਇਤਿਹਾਸ ਵਿੱਚ ਰੱਖ ਰਹੇ ਨੇ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਲੰਕਾ ਵੀ ਜਾ ਰਹੇ ਨੇ, ਗੁਰੂ ਨਾਨਕ ਦੇਵ ਜੀ ਪ੍ਰਹਿਲਾਦ ਭਗਤ ਨੂੰ ਵੀ ਮਿਲ ਰਹੇ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਧਰੂ ਭਗਤ ਨੂੰ ਵੀ ਮਿਲ ਰਹੇ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸਾਧ ਸੰਗਤ ਜੀ ਵੱਡੇ ਵੱਡੇ ਅਵਤਾਰੀ ਪੁਰਸ਼ਾਂ ਦੇ ਨਾਲ, ਸਿੱਧਾਂ ਨਾਲ, ਜੋਗੀਆਂ ਨਾਲ, ਜਿਨ੍ਹਾਂ ਦੀ ਹਜ਼ਾਰ ਹਜ਼ਾਰ ਵਰ੍ਹਿਆਂ ਦੀ ਉਮਰ ਹੈ, ਉਹਨਾਂ ਨਾਲ ਗੁਰੂ ਨਾਨਕ ਦੇਵ ਜੀ ਮਿਲ ਰਹੇ ਨੇ। ਕਹਿਣ ਤੋਂ ਭਾਵ ਇਹ ਹੈ ਕਿ ਅਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਆਮ ਸਧਾਰਨ ਮਨੁੱਖ ਵਾਂਗ ਵੇਖ ਰਹੇ ਨੇ, ਪਰ ਕਵੀ ਸੰਤੋਖ ਸਿੰਘ ਜੀ, ਭੱਟ ਸਾਹਿਬਾਨ, ਕਲਗੀਧਰ ਪਾਤਸ਼ਾਹ, ਇਹ ਸਾਧ ਸੰਗਤ ਜੀ ਇਹਨਾਂ ਦੀ ਦ੍ਰਿਸ਼ਟੀ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨਾ ਹੀ ਪ੍ਰਗਟ ਹੋਏ ਤੇ ਨਾ ਹੀ ਸਾਧ ਸੰਗਤ ਜੀ ਉਹ ਕਿਤੇ ਗਏ ਨੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਨਾਨਕ ਦੇਵ ਜੀ ਪਹਿਲਾਂ ਵੀ ਸੀ। ਗੁਰੂ ਨਾਨਕ ਦੇਵ ਜੀ ਜਦ ਚੰਦਰਮਾ ਸੂਰਜ ਧਰਤੀ ਬਣੇ ਉਦੋਂ ਵੀ ਸਨ ਨੇ, ਤੇ ਆਉਣ ਵਾਲੇ ਸਮੇਂ ਵਿੱਚ ਵੀ ਗੁਰੂ ਨਾਨਕ ਦੇਵ ਜੀ ਰਹਿਣਗੇ। ਕਿਉਂ? ਗੁਰੂ ਨਾਨਕ ਦੇਵ ਜੀ ਸੱਚ ਨੇ। ਤੇ ਇਹ ਸਾਧ ਸੰਗਤ ਜੀ ਦ੍ਰਿਸ਼ਟੀ ਹੋਣੀ ਚਾਹੀਦੀ ਹੈ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਹਰ ਥਾਂ ਤੇ ਵਿਆਪਕ ਦਰਸਾਉਣਾ ਇਹ ਕਵੀ ਸੰਤੋਖ ਸਿੰਘ ਜੀ ਦੀ ਬਹੁਤ ਉੱਚੀ ਸਾਧ ਸੰਗਤ ਜੀ ਦ੍ਰਿਸ਼ਟੀ ਹੈ, ਜਿਹਦੇ ਵੱਲ ਅੱਜ ਕੱਲ੍ਹ ਦੇ ਕੁਤਰਕੀ ਗਿਆਨੀ, ਚੁੰਚ ਗਿਆਨੀਆਂ ਦਾ ਦਿਮਾਗ ਪਹੁੰਚਦਾ ਨਹੀਂ ਹੈ। ਮਾਫ ਕਰਨਾ, ਅੱਜ ਕੱਲ੍ਹ ਦੇ ਛੋਟੇ ਦਿਮਾਗ ਜਿਹੜੇ ਸਾਧ ਸੰਗਤ ਜੀ, ਜਿਨ੍ਹਾਂ ਨੂੰ ਗੁਰ ਇਤਿਹਾਸ ਵਿੱਚ ਸਿਰਫ ਤੇ ਸਿਰਫ ਗਲਤੀਆਂ ਹੀ ਦਿਸਦੀਆਂ ਹੀ ਨੇ, ਸਿਰਫ ਦੂਸ਼ਣ ਹੀ ਦਿਸਦਾ ਨੇ ਵੀ ਇਹੀ ਬ੍ਰਾਹਮਣਵਾਦ ਹੈ, ਉਹ ਬ੍ਰਾਹਮਣਵਾਦ ਹੈ, ਇਹ ਕਿਵੇਂ ਹੋ ਸਕਦਾ, ਉਹ ਕਿਵੇਂ ਹੋ ਸਕਦਾ, ਇਹ ਹੋ ਨਹੀਂ ਸਕਦਾ, ਉਹ ਨਹੀਂ ਹੋ ਸਕਦਾ, ਮੈਂ ਨਹੀਂ ਮੰਨਦਾ ਜੀ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਵੇਖਣਾ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਸਾਧ ਸੰਗਤ ਜੀ ਨੇੜਿਓਂ ਵੇਖਣਾ ਹੋਵੇ ਤਾਂ ਉਹ ਨੇ ਭਾਈ ਮਰਦਾਨਾ ਜੀ। ਜੇ ਕਲਗੀਧਰ ਪਾਤਸ਼ਾਹ ਨੂੰ ਵੇਖਣਾ ਹੋਵੇ, ਸਮਝਣਾ ਹੋਵੇ, ਸਮਝ ਕੋਈ ਸਕ ਨਹੀਂ ਸਕਦਾ। ਸਾਡਾ ਦਿਮਾਗ ਇੱਕ ਬੂੰਦ ਦੇ ਸਮਾਨ ਹੈ ਤੇ ਗੁਰੂ ਮਹਾਰਾਜ ਸਮੁੰਦਰ ਦੇ ਸਮਾਨ ਹੈ। ਪਰ ਫਿਰ ਵੀ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਬਾਬਤ ਪਤਾ ਕਰਨਾ ਹੋਵੇ ਤੇ ਭਾਈ ਨੰਦ ਲਾਲ ਜੀ ਨੂੰ ਪੜ੍ਹਨਾ ਜ਼ਰੂਰੀ ਹੈ। ਕਲਗੀਧਰ ਪਾਤਸ਼ਾਹ ਬਾਬਤ ਜਾਣਕਾਰੀ ਚਾਹੀਦੀ ਹੈ ਤੇ ਸਾਧ ਸੰਗਤ ਜੀ ਸਭ ਤੋਂ ਵੱਧ ਨੇੜਤਾ ਭਾਈ ਸਾਹਿਬ ਭਾਈ ਨੰਦ ਲਾਲ ਜੀ, ਜੋ ਕਿ ਇੱਕ ਹਿੰਦੂ ਨੇ। ਤੇ ਜੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਬਾਬਤ ਗਿਆਨ ਚਾਹੀਦਾ ਹੈ ਤੇ ਮਰਦਾਨੇ ਵਰਗਾ ਸਾਫ਼ ਸੁਥਰਾ, ਨਿਰਛਲ ਤੇ ਨਿਸ਼ਕਪਟ ਤੇ ਸਾਧ ਸੰਗਤ ਜੀ ਜਿਵੇਂ ਛੋਟੇ ਬੱਚਿਆਂ ਦਾ ਹਿਰਦਾ ਹੁੰਦਾ ਨਾ, ਇਸ ਤਰ੍ਹਾਂ ਦਾ ਹਿਰਦਾ ਚਾਹੀਦਾ ਹੈ ਭਾਈ ਮਰਦਾਨੇ ਵਰਗਾ। ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨਾਲ ਖਿੱਚਦੇ ਵੀ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨਾਲ ਨਾਰਾਜ਼ ਵੀ ਹੁੰਦੇ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨਾਲ ਪਿਆਰ ਵੀ ਕਰਦੇ ਨੇ, ਅਣਜਾਣ ਵੀ ਨੇ। ਤੇ ਸਾਧ ਸੰਗਤ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਭ ਤੋਂ ਵੱਧ ਨੇੜੇ ਭਾਈ ਮਰਦਾਨੇ ਨੂੰ ਹੀ ਰੱਖਿਆ ਹੈ, ਜੋ ਕਿ ਇੱਕ ਮੁਸਲਮਾਨ ਨੇ।
ਗੁਰੂ ਨਾਨਕ ਦੇਵ ਜੀ ਨੂੰ ਜਾਣਨਾ ਹੋਵੇ ਤੇ ਇੱਕ ਮੁਸਲਮਾਨ ਭਾਈ ਮਰਦਾਨਾ ਸਭ ਤੋਂ ਨੇੜੇ ਹੋ ਕੇ ਜਾਣਦਾ ਹੈ। ਜੇ ਕਲਗੀਧਰ ਪਾਤਸ਼ਾਹ ਨੂੰ ਜਾਣਨਾ ਹੋਵੇ ਤੇ ਇੱਕ ਹਿੰਦੂ ਭਾਈ ਨੰਦ ਲਾਲ, ਉਹਦੇ ਨਾਲੋਂ ਵੱਧ ਕੋਈ ਜਾਣ ਨਹੀਂ ਸਕਦਾ। ਇਹੀ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਨੇ ਜਿਹੜਾ ਸਿਧਾਂਤ ਹੈ ਨਾ, ਸ਼ਬਦ ਸ਼ਬਦ ਦੇ ਪਿੱਛੇ ਅਰਥ ਹੁੰਦਾ ਹੈ, ਅਰਥ ਦੇ ਪਿੱਛੇ ਸਾਧ ਸੰਗਤ ਜੀ ਬਹੁਤ ਵੱਡਾ ਸਿਧਾਂਤ ਹੁੰਦਾ ਹੈ। ਸੱਤ ਟਾਪੂਆਂ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਗਏ ਨੇ ਤੇ ਸਾਧ ਸੰਗਤ ਜੀ ਉਹਨਾਂ ਵਿੱਚੋਂ ਜਿਹੜੇ ਜਿਹੜੇ ਟਾਪੂਆਂ ਤੇ ਗਏ ਨੇ, ਉਹ ਅੱਜ ਦੇ ਪ੍ਰਸੰਗਾਂ ਦੇ ਵਿੱਚ ਆਪਾਂ ਸਰਵਨ ਕਰਨਾ ਹੈ। ਆਓ ਕਲਗੀਧਰ ਪਾਤਸ਼ਾਹ ਦੇ ਦਰਬਾਰ ਵਿੱਚ ਆਪੋ ਆਪਣੀ ਹਾਜ਼ਰੀਆਂ ਲਵਾਈਏ। ਇਸ ਪ੍ਰਸੰਗ ਨੂੰ ਇਕਾਗਰਤਾ ਦੇ ਨਾਲ।